ਹਾਂਜੀ ਸਰ ਮੈਨੂੰ ਜਿ ਚਿੱਟੇ ਦੀ ਲਤ ਲੱਗੀ ਜੀ ਨਸ਼ਾ ਕਰਦੇ ਆਪਾਂ ਤੇ 5-6 ਸਾਲ ਹੋ ਗਏ ਸਰ ਨਸ਼ਾ ਕਰਦੇ ਆ ਇੱਕ ਦਿਨ ਐਸਐਚਓ ਸਾਹਿਬ ਜਾ ਰਹੇ ਸੀ ਤੇ ਅਸੀਂ ਆਪਣੇ ਏ ਰਿਕਸ਼ੇ ਚਲਾਈਦਾ ਸ਼ਹਿਰ ਗੁਰਦਾਸਪੁਰ ਚ ਤੇ ਆਹਾਨੂੰ ਕਰਦੇ ਆ ਦੇਖਿਆ ਐਸਐਚਓ ਸਾਹਿਬ ਨੇ ਤੇ ਸਾਨੂੰ ਖੜਿਆ ਤੇ ਘਰਦਿਆਂ ਦੇ ਘਰ ਖੜਿਆ ਸਾਡੇ ਤੇ ਤੁਹਾਡੇ ਵਿੱਚ ਇੱਕ ਗਲਤ ਕੰਮ ਕਰ ਰਹੇ ਆ ਦੱਸੋ ਕੀ ਕੀਤਾ ਜਾਣਾ ਦਾ ਉਹਨਾਂ ਨੇ ਹਰੀ ਘਰਦਿਆਂ ਦੀ ਸ਼ਾਂਤੀ ਨਾਲ ਕਿਹਨਾਂ ਦੀ ਨਸ਼ਾ ਸਾਡੇ ਘਰਦਿਆਂ ਦੀ ਸਾਂਤੀ ਦੇ ਨਾਲ ਸਾਨੂੰ ਇੱਥੇ ਲਿਆਇਆ ਕਿ ਨਸ਼ੇ ਤੁਹਾਡੇ ਸਦਾ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਮਿਲੇਗੀ ਤੇ ਸਾਡੇ ਘਰਦਿਆਂ ਨੇ ਦੇਖੋ ਸਹਿਮਤ ਹੋ ਕੇ ਕਿ ਸਾਡੇ ਬੱਚੇ ਨਸ਼ੇ ਛੁੱਧਰ ਜਾਣ ਐਸਐਚਓ ਸਾਹਿਬ ਨੇ ਮੌਕਾ ਦਿੱਤਾ ਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ ਬਹੁਤ ਵਧੀਆ ਚਾਲ ਐਸਐਚਓ ਸਾਹਿਬ ਨੇ ਇਹ ਸੈਂਟਰ ਬਹੁਤ ਵਧੀਆ ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ ਅਸੀਂ ਹੋਰ ਹੀ ਆਪਣੇ ਮਿੱਤਰਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਵੀਰ ਸਾਡੇਆਂ ਵਾਂਗ ਗਲਤ ਫਸੇ ਨੇ ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ ਆ ਜੀ ਮੈਂ ਐਸਐਸਪੀ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ ਵਧੀਆ ਬੋਲੀਬਾਣੀ ਆ ਉਹਨਾਂ ਦੀ ਤੇ ਇਹਨਾਂ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆਉਂਦੇ ਕਿ ਗੱਲ ਕਰਦੇ ਆ ਉਹਨਾਂ ਨਾਲ ਕਿ ਤੁਹਾਡੇ ਨਾਲ ਕੋਈ ਕੁੱਟਮਾਰ ਨਹੀਂ ਕਰਦੇ ਬਿਲਕੁਲ ਸਹੀ ਤਰੀਕੇ ਨਾਲ ਇਲਾਜ ਕਰਵਾ ਰਹੇ ਨੇ ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇੱਥੇ ਕਿਸੇ ਚੀਜ਼ ਦੀ ਤੰਗੀ ਨਹੀਂ ਹੈਗੀ ਅਸੀਂ ਜੀ ਚਾਰ ਮੁੰਡੇ ਸੀ ਚਾਰ ਜਨੇ ਕਰਦੇ ਸੀ ਕਿੱਥੇ ਤੁਹਾਡੇ ਫੈਮਿਲੀ ਦੇ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਕੇ ਜਣਾ ਸਾਡੇ ਘਰਦਿਆਂ ਦੇ ਨਾਲ ਸਹਿਮਤੀ ਹੈ ਐਸਐਚਓ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਆਂ ਫੇਰ ਕਰੀ ਕੀ ਹਾਨੂੰ ਉਹਨਾਂ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸਾ ਇਹ ਹੁੰਦਾ ਹੈ ਸੈਂਟਰ 'ਚ। ਦਗਾਤੀ ਹਾਂ ਮਾਜੂਕ ਐਸਐਸਪੀ ਸਾਹਿਬ ਦਾ ਇਸਤਰਾਜ ਗੁਰਬੀਰ ਸਿੰਘ ਐਸਐਸਓ ਇਨਸਪੈਕਟਰ ਜਿਹੜੇ ਇੱਥੇ ਲੱਗੇ ਰਹੇ ਪੁਲਿਸ ਸਟੇਸ਼ਨ ਸਿਟੀ ਕਬਾਸੁਰ ਉਹ ਗਾਇਬ ਗਏ ਅੱਜ ਪੰਜ-ਛੇ ਦਿਨ ਪਹਿਲਾਂ ਵੀ ਉਹ ਲੈ ਆਏ ਸੀ ਪੰਜ ਪੰਜ ਮੁੰਡੇ ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ ਉਹਨਾਂ ਦਾ ਦਸ਼ਾ ਸਿਹਾਨੂ ਵਾਸਤੇ ਬੜਾ ਸਲਾਗਤ ਜੋ ਕਦਮ ਹੈ। ਇਹ ਦੂ ਸਾਇਟੀ ਸੋਸਾਇਟੀ ਅਪਰੀਸ਼ੀਏਟ ਕਰੇਗੀ ਵੀ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਉਹਨਾਂ ਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਗੇ ਪੁਲਿਸ ਕੀ ਕਰਦੀ ਸੀ ਕਿ ਐਨਡੀਪੀਐਸ ਐਕਟ ਫੱਲ ਕਰਦੀ ਸੀ ਇਹ ਉਹਨਾਂ ਦੇ ਚਲਾਨ ਕਰਦੀ ਸੀ ਕਿ ਉਹਨਾਂ ਨੂੰ ਅੰਦਰ ਭੇਜਦੀ ਉਹ ਸਭੋ ਜਿਆਦਾ ਬਤਵਾਸ਼ ਹੋ ਕੇ ਨਿਕਲਦੇ ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ ਬੋੜੀ ਅੱਛੀ ਸੋਚ ਹੈឆ្លਾਕਰ ਜੋ ਸੋਚਦਾ ਹੈ ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਨਸ਼ਾ ਛਡਾਊ ਕੇਂਦਰ ਵਿੱਚ ਆ ਦੇ ਨੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਹਿਸ਼ਦੇ ਮਾਜੀ ਦੇ ਦਿਸ਼ਾ ਦਰੈਸਾ ਹੇਠ ਜੋ ਨਸ਼ਾ ਛਡਾਊ ਮਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ 6 ਜਿਹੜੇ ਨਸ਼ਾ ਕਰਦੇ ਸੀਗੇ ਬੱਚੇ ਉਹਨਾਂ ਨੂੰ ਦਾਖਲ ਕਰਾ ਚੁੱਕੇ ਹਾਂ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਜੀ ਕੁਛਤੇ ਇੱਕ ਵੀਡੀਓ ਵਾਇਰਲ ਹੋਈ ਸੀ ਉਸ ਦੇ ਰਿਗਾਰਡਿੰਗ ਕਰਾਏ ਸੀ ਤੇ ਕੋਸ਼ਿਸ਼ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਸਾਡੇ ਜਿਹੜੇ ਰਮੇਸ਼ ਮਾ ਜੰਜੀ ਨੇ ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਓ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ ਤਾਂ ਉਹਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ ਫਿਰ ਉਹਨਾਂ ਨੇ ਪ੍ਰਵਾਰ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ 6 ਬੱਚਿਆਂ ਨੂੰ ਕੁਝ ਤਾਂ ਤਾਂ ਜਿੱਦਾਂ ਹੀ ਕਰਦੇ ਦਿਹਾਈ ਟੱਪਾਂ ਨੇ ਜੀ ਇੱਕ ਜਿਹੜਾ ਵਾਸੀ ਉਹਦਾ ਫਾਦਰ ਖੇਤੀ ਕਰਦਾ ਸੀ ਜਿਹੜਾ ਰਤੋਵਾਲ ਦਾ ਮੁੰਡਾ ਜਿਹੜਾ ਤਾਂ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ ਇੱਥੇ ਜਿਹੜਾ ਇਹਨਾਂ ਦੀਆਂ ਜਿਹੜਾ ਖਰਚਾ ਜਿਹੜਾ ਫਿਰ ਉਹ ਸਾਰਾ ਜੀ ਇੱਥੇ ਰੈਡ ਕਰਾਸ ਲੋ ਕੀਤਾ ਜਾ ਰਿਹਾ ਜੀ ਦੇਖੋ ਜੀ ਮਾਪਿਆਂ ਨੂੰ ਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਹਾਈਡ ਕਰਦੇ ਨੇ ਦੱਸਦੇ ਨਹੀਂ ਵੀ ਹਰੀ ਬੱਚੇ ਦਾ ਨਾਮ ਪਤਾ ਲੱਗੇ ਪਰ ਉਹ ਕੀ ਹੁੰਦਾ ਵੀ ਉਹ ਦਿਨੋ ਦਿਨ ਨਸ਼ਾ ਕਰਦਾ ਵਧਦਾ ਜਾਂਦਾ ਤੇ ਨਾਲ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਗਵਾਨੀ ਹੋ ਗਿਆ ਹੋਰ ਹੋ ਗਿਆ ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ ਤੇ ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾਵੇ